ਇਹ ਉਹੀ DiljitDosanjh ਹੈ ਜਿਸ ਨੇ ਪਿੰਡ ਦੀ ਗਲੀ 'ਚੋਂ ਚੱਲ ਕੇ Coachella ਦੇ ਸਟੇਜ ਤੱਕ ਆਪਣਾ ਨਾਮ ਪਹੁੰਚਾਇਆ। ਪਰ ਅੱਜ ਸਵਾਲ ਇਹ ਨਹੀਂ ਕਿ ਉਹ ਕਿੰਨਾ ਸਫਲ ਹੋਇਆ, ਸਵਾਲ ਇਹ ਹੈ ਕਿ ਉਹ ਅਸਲ ਹੀਰੋ ਹੈ ਜਾਂ ਇੱਕ ਵਿਵਾਦੀ ਚਿਹਰਾ। DiljitDosanjh, ਇੱਕ ਨਾਂ ਜੋ ਪੰਜਾਬੀ ਸੰਗੀਤ, ਫਿਲਮਾਂ ਅਤੇ ਹੁਣ ਬਾਲੀਵੁੱਡ 'ਚ ਚਮਕ ਰਿਹਾ ਹੈ। ਕਦੇ ਪਿੰਡ ਦੇ ਇੱਕ ਸਧਾਰਨ ਮੁੰਡੇ ਵਾਂਗ ਸੰਘਰਸ਼ ਕੀਤਾ ਤੇ ਅੱਜ ਕੈਨੇਡਾ ਤੋਂ ਲੈ ਕੇ Coachella ਤੱਕ ਪੰਜਾਬ ਦਾ ਨਾਮ ਰੌਸ਼ਨ ਕਰਿਆ। ਉਹ ਆਪਣੇ ਗੀਤਾਂ 'ਚ ਪੰਜਾਬੀ ਸੰਸਕ੍ਰਿਤੀ, ਮਾਂ ਬੋਲੀ ਤੇ ਮੂਲਾਂ ਨਾਲ ਪਿਆਰ ਦਿਖਾਉਂਦਾ ਏ। ਪਰ ਹਰ ਚਾਨਣ ਦੇ ਨਾਲ ਪਰਛਾਵਾਂ ਵੀ ਹੁੰਦਾ ਏ। ਕਈ ਵਾਰ ਲੋਕ ਕਹਿੰਦੇ ਨੇ, ਦਿਲਜੀਤ ਨੇ ਕਿਸੇ ਵੱਡੇ ਮੁੱਦੇ 'ਤੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਕਿਸੇ ਨੇ ਆਖਿਆ, ਇਹ ਸਿਸਟਮ ਦੇ ਨਾਲ ਖੜ੍ਹਾ ਹੋ ਗਿਆ, ਕਦੇ ਚੁੱਪ ਰਹਿ ਗਿਆ। ਜਦ ਕਿ ਦੂਜੇ ਪਾਸੇ ਕਿਸਾਨੀ ਅੰਦੋਲਨ ਵੇਲੇ ਉਸ ਦੀ ਹਾਜ਼ਰੀ ਤੇ ਹਿੰਮਤ ਦੀ ਤਾਰੀਫ਼ ਵੀ ਹੋਈ। ਸਵਾਲ ਇਹ ਨਹੀਂ ਕਿ ਦਿਲਜੀਤ ਚੰਗਾ ਏ ਜਾਂ ਮਾੜਾ, ਸਵਾਲ ਇਹ ਹੈ ਸਾਡੇ ਕਲਾਕਾਰਾਂ ਤੋਂ ਅਸੀਂ ਕੀ ਉਮੀਦ ਕਰੀਏ? ਉਹ ਸਿਰਫ਼ ਮਨੋਰੰਜਨ ਕਰਨ ਆਏ ਨੇ ਜਾਂ ਇਨਕਲਾਬ ਵੀ ਲਿਆਉਣਗੇ? ਕੀ ਤੁਹਾਨੂੰ ਲੱਗਦਾ ਏ ਕਿ ਦਿਲਜੀਤ ਸਹੀ ਰਸਤੇ 'ਤੇ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤੇ ਅਜਿਹੀਆਂ ਹੋਰ RealStory ਲਈ ਸਬਸਕ੍ਰਾਈਬ ਕਰੋ TheStoryVault.